ਕਿਸਾਨ ਵੀਰੋ ਸਤ ਸ੍ਰੀਕਾਲ ਸਵਾਗਤ ਹੈ ਤੁਹਾਡਾ ਸੁਖਰਾਜ ਡੇਰੀ ਫਾਰਮਿੰਗ ਦੇ ਵਿੱਚ ਕਿਸਾਨ ਵੀਰੋ ਅੱਜ ਦੀ ਵੀਡੀਓ ਪੰਡ ਝਮੇਲ ਵਾਲੀ ਜ਼ਿਲ੍ਹਾ ਦੇ ਤਹਿਸੀਲ ਸ਼੍ਰੀ ਮੁਕਤਸਰ ਸਾਹਿਬ ਦਾ ਪੰਡਾ ਤੇ ਬਾਈ ਜੀ ਹਰਾਂ ਦਾ ਵਪਾਰ ਲੈਣ ਦਾ ਕੰਮ ਹੈ ਇਸ ਪੰਡ ਦੇ ਵਿੱਚ ਨਾਲ-ਨਾਲ ਖੇਤੀਬਾੜੀ ਦਾ ਕੰਮ ਆ ਦੋਸਤੋ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵਾੜਾਂ ਮਖਾਉਣੀਆਂ ਤਿੰਨੇ ਦੂਜਾ ਦੂਜਾ ਸੂਆ ਸਸਤੇ ਭਾੜਿਆਂ ਤਿੰਨੇ ਵਿੱਚੋਂ ਦੋ ਦੋਸਤੋ ਸੂਈਆਂ ਸਵਾਈਆਂ ਤੇ ਇੱਕ ਵਾੜ ਗੱਬਣ ਬਾਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲਵਾਂਗੇ ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਪਸ਼ੂਆਂ ਦੀ ਜਿਹੜੀ ਖਰੀਦਦਾਰੀ ਉਹ ਕਰ ਸਕੋ ਸੋ ਦੋਸਤੋ ਲੈਨੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ ਆਓ ਜੀ ਬਾਈ ਹਾਂਜੀ ਬਾਈ ਸਤਿ ਸ੍ਰੀ ਅਕਾਲ ਬਾਈ ਸਤਿ ਸ੍ਰੀ ਅਕਾਲ ਜੀ ਬਾਈ ਜੀ ਆਪਣਾ ਨਾਮ ਦੱਸੋ ਨਾਮ ਸਰਜੀਤ ਸਿੰਘ ਜੀ ਸਰਜੀਤ ਸਰਜੀਤ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ 98764 98764 96810 96810 ਹਾਂ ਤੇ ਬਾਈ ਜੀ ਆਪਣੇ ਕੋਲੇ ਤਿੰਨ ਗਾਵਾਂ ਸੇਲ ਆਜੇ ਹਾਂਜੀ ਤਿੰਨ ਜੀ ਤੇ ਤਿੰਨੇ ਹੀ ਗੱਪਣੇ ਨਹੀਂ ਜੀ ਦੋ ਸੂਈਆਂ ਜੀ ਦੋ ਸੂਈਆਂ ਹਾਂ ਇੱਕ ਇਹ ਤੇ ਆ ਦੋਨੇ ਸੂਈਆਂ ਗੱਪਣਾ ਪਰ ਲਈ ਠੀਕ ਹੈ ਜੀ ਤੇ ਬਾਈ ਜਿਹੜੀ ਵੈਹਲ ਕੋਲੇ ਜਰਸੀ ਕੋਲੇ ਖੜੇ ਆ ਇਹਦੀ ਕੀਟ ਟੈਰ ਕਿਨੇ ਮਾਸੂ ਆ ਇਹ ਦੋ ਜੂ ਸੂਆ ਵੈੜਾ ਜੀ ਠੀਕ ਆ ਬਾਈ ਮਗਰ ਬੱਚਾ ਕੀ ਹੈ ਇਹਦੇ ਮਗਰ ਬੱਛੀ ਆ ਜੀ ਬੱਛੀ ਹਾਂਜੀ ਤੇ ਕਿੰਨੇ ਕ ਦਿਨ ਹੋ ਗਏ ਬਾਈ ਜੀ ਸੂਈ ਨੂੰ ਹੋ ਗਏ 12 13 ਦਿਨ ਕੀ ਇਹਨੂੰ ਤੇ ਦੁੱਧ ਦਾ ਕੀ ਦੁੱਧ 12 ਕਿਲੋ ਆ ਜੀ ਸੈਸ ਟਾਈਮ ਕੰਡੇ ਵਾਲਾ ਹਾਂਜੀ ਦੋ ਟਾਈਮ ਚੋਲੇ ਲੱਗ ਹਾਂ ਦੋ ਟਾਈਮ ਭਾਂਚੋਲੇ ਤਿੰਨ ਟਾਈਮ ਚੋਲੇ ਠੀਕ ਤੇ ਦੂਜਾ ਸੂਗਾ ਇਹ ਹਾਂਜੀ ਦੂਜਾ ਸੂਗਾ ਹਮ ਜਰਸੀ ਵਹਿੜਾ ਦੋਸਤੋ ਸੀਲਸ ਲਗ ਕਰਮਾਂ ਵਾਲੀ ਬਹੁਤ ਜ਼ਿਆਦਾ ਦੇਖ ਸਕਦੇ ਹੋ ਤੁਸੀਂ ਥਣਾ ਵਾਲਾ ਸਹਿਜ ਚੰਗਾ ਤੇ ਘਰ ਵੀ ਚੰਗਾ ਕਰਮਾਂ ਵਾਲੀ ਮਿਲਕਵੇਨ ਨਹੀਂ ਵੀ ਨਜ਼ਰ ਮਾਰ ਲਓ ਦੋਸਤੋ ਮਿਲਕਵੇਨ ਵੀ ਠੀਕ ਆ ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਦਿੰਨੇ ਆ ਦਰਮਿਆਨਾ ਕੱਦ ਕਾੜਾ ਨਾ ਜ਼ਿਆਦੀ ਛੋਟੀ ਐ ਤੇ ਨਾ ਹੀ ਜ਼ਿਆਦੇ ਵੱਡੀ ਐ ਸਾਫ਼ ਸੁਸਰੀ ਐ ਦੋਸਤੋ ਨਾ ਉਹ ਵੀ ਸੱਜਣੋ ਦੂਜੇ ਪਾਸੇ ਤੋਂ ਥਣਾ ਦਾ ਸੈੱਟ ਵੀ ਦੇਖ ਸਕਦੇ ਸੇਮ ਸੈੱਟ ਜਾਂ ਥਣਾ ਦਾ ਮਿਲਕਵੇਨ ਇਧਰ ਵੀ ਚੰਗੀ ਐ ਤੇ ਤੋੜ ਕੇ ਤੁਹਾਨੂੰ ਦੋਸਤੋ ਜਰੂਰ ਲੱਭਾ

ਇਹ ਬਾਈ ਕੀ ਮੁੱਲ ਕਰਦੇ ਆਂ ਆਪਾਂ ਇਹਦਾ ਮੁੱਲ 45000 ਹੈ ਜੀ 45000 ਚ ਬਾਈ ਮਾਨਤਾ ਰਹੀ ਕਰਦੇ ਆਂਗੇ ਜੀ ਉਹ ਵੀ ਸੱਜਣੋਂ 45000 ਮੁੱਲ ਆ ਤੇ ਬਣਦਾ ਮਾਨਤਾ ਦੇ ਵਿੱਚ ਤੱਕ ਕੀਤਾ ਜੀ ਹਾਂ ਜੀ ਬਾਈ ਦੂਜੀ ਨੰਬਰ ਵਾਲੀ ਵਹਿੜ ਦਾ ਕੀ ਆ ਇਹਦੇ ਥੱਲੇ ਵੀ 12 ਕਿਲੋ ਦੁੱਧ ਆ ਜੀ ਦੂਜਾ ਸੁਹਾ ਸੂਈ ਆ ਜੀ ਇਹ ਅਸੀਂ ਇਹਦੇ ਮਗਰ ਬੱਚਾ ਕੀ ਆ ਇਹਦੇ ਮਗਰ ਬੱਚਾ ਜੀ ਇਹ ਸਾਈਵਾਲ ਹਾਂਜੀ ਤੇ ਸੀਲਸ ਲੱਗ ਕਿੰਨੀ ਗਾ ਬਹੁਤ ਵਧੀਆ ਜੀ ਜਿਵੇਂ ਮਰਜੀ ਬਹੁਤ ਸੀਲਸ ਲੱਗਾ ਇਹਨਾਂ ਗਾਇਆਂ ਜਿਹੇ ਗੁਣ ਵੈਸੇ ਹੁੰਦੇ ਘਾਟਾ ਤੇ ਪਰ ਇਹਦੇ ਵਕਤ ਦੇ ਚੋ ਹੈਗਾ ਇਹ ਸਾਈਵਾਲ ਕਰੋ ਸੰਗ ਦੇ ਵਿੱਚ ਪਈਏ ਦੋਸਤੋ ਦੇਖ ਸਕਦੇ ਛੋਟਾ ਛੋਟਾ ਸੰਗ ਜ਼ਰੂਰ ਆ ਤੇ ਪਰ ਸੀਲਸ ਲੱਗ ਕਰਮ ਵਾਲੀ ਹਦੋਂ ਯਾਰ ਦੇਖ ਸਕਦੇ ਹੋ ਤੁਸੀਂ ਹੱਥ ਪਰਵਾ ਸਕਦੀ ਹੈ ਇਹ ਜੇਕਰ ਹੱਥ ਮਾਰਨਾ ਚਾਵੇ ਬਾਈ ਨੇ ਉਹ ਹੱਥ ਮਾਰ ਕੇ ਦਿਖਾਉਦਾ ਮੋਟਾ ਮੋਟਾ ਖਾਣਾ ਦੋਸਤੋ ਉਹ 3G ਵਾਲਾ ਦੇਖ ਸਕਦੇ ਹੋ ਨਾ ਨਾ ਆ ਰਹੀ ਹੈ। ਠੀਕ। ਦਿਖਾਈ ਦੇ ਰਹੀ ਹੈ। ਉਹ ਨਾ ਪਾਸੇ ਲੱਗਣਾ। ਅਗਵਾ ਨੇ ਵੀ ਜੱਜਮੈਂਟ ਕਰਾ ਦੇਣੇ। ਸਾਹ ਹਾਲ ਉਸ ਕੋਈ ਵੀ ਕੋਲ ਮੜ ਆ ਗਈ। ਲਾ ਵੀ ਦੋਨਾਂ ਪਾਸੇ ਨੂੰ ਕੋਈ ਨਾ ਹੋਵਣੇ ਜੱਜਮੈਂਟ ਕਰਾ ਦੇ। ਮੈਂ ਕਲੇਮ ਦੋਸਤੋ ਕਰਮ ਵਾਲੀ ਦੇ ਲਾ ਫਰਗੀ ਚੋਕੀ ਦੇ। ਮਾਨੂੰ ਬਹੁਤ ਚੰਗਾ ਲੱਗਿਆ। ਤੇ ਆਹ ਬਸ ਮਾਰੀ ਵੀ ਚੰਗੀ ਆ ਬਾਈ ਕਹਿੰਦਾ ਤੇ ਤੋੜ ਕੇ ਤੁਹਾਨੂੰ ਦਿਖਾ ਦੇ। 5 ਵਾਲਾ ਕ੍ਰੋਸ ਕਰ। ਇਹ ਕਿਚੋਂ ਦਾ ਟਾਈਮ ਬਈ ਸਜੀ ਤੇਰਾ ਕਿੰਨਾ ਇਹਦਾ ਵੀ 45000 ਆ ਜੀ ਇਹਦਾ ਵੀ 44000 ਮਾਨਤਨ ਹੋਈ ਹਾਂ ਜੀ ਕਰਦੇ ਆਂਗੇ ਜੀ ਲੋ ਵੀ ਮਿੱਤਰੋ ਇਹਦਾ ਵੀ ਮੁੱਲ 45000 ਆ ਤੇ ਮਾਨਤਨ ਇਹਦੇ ਵਿੱਚੋਂ ਫੋਟਾ ਹੋ ਜਾਣਾ ਤੇ ਪਹਿਲਾਂ ਹੁਣ ਤੁਹਾਨੂੰ ਦੋਨਾਂ ਮਾੜਾ ਦੇ ਬੱਚੇ ਦਿਖਾ ਦਿਆ ਇੱਕ ਦਾ ਜਰਸੀ ਦਾ ਤੇ ਇੱਕ ਇਹਦਾ ਸਮਝੋ ਜਰਸੀ ਕਿਹੜੀ ਬੱਚੀ ਪਹਿਲਾਂ ਵਿਖਾਈਏ ਤੁਹਾਨੂੰ ਉਹਦੇ ਮਗਰ ਦੋਸਤੋ ਆ ਵੱਚੀ ਬਿਲਕੁਲ ਇਹ ਮਤਲਬ ਕਿ ਅੰਦਾਜ਼ਾ ਸੁਣਾ ਮਾਰਕਿੰਗ ਦਾ ਜਰਸੀ ਆ ਬੱਚੀ ਕੋ ਆ ਦੋਸਤੋ ਪਾਈ ਵਾਲਾ ਇਹ ਦੂਜੀ ਅਜਿਹੜੀ ਜਿਹਨੇ ਮਾਨਤਨ ਕਹੀ ਉਹ ਬੱਚਾ ਹਾਂ ਭਾਈ ਸਰਜੀਤ ਦਾ 3 ਨੰਬਰ ਵਾਲੀ ਬਹਿਰ ਦਾ ਇਹਦਾ ਡਿਟੇਲਸ ਇਹ ਜੀ ਗੱਭਣ ਆ ਜੀ ਇੱਕ ਦੋ ਦਿਨ ਕੱਡੂਗੀ ਜੀ ਇਹ ਦੋ ਤਿੰਨ ਦਿਨ ਹਾਂਜੀ ਹਾਂਜੀ ਇਹਦਾ ਦੁੱਧ ਰਕੜਦੀ ਰਿਹਾ ਕਿ ਨਵਾਂ ਸੂਹਾ ਜੀ ਇਹ ਜੀ ਦੂਜਾ ਸੂਹਾ ਸੂਗੀ ਜੀ ਠੀਕ ਆ ਬਾਈ ਹਾਂਜੀ ਤੇ ਕੀ ਇਹ ਦੁੱਧ ਰਕੜ ਰਿਹਾ ਇਹਦਾ ਦੁੱਧ 13-14 ਕਿਲੋ ਪਾਈ ਜੇ ਨਹੀਂ ਪਹਿਲੇ ਸੂਏ ਹਾਂਜੀ 13-14 ਲੀਟਰ ਦੁੱਧ ਪਾਇਆ ਇਹ ਵੀ ਸਾਈ ਵਾਲ ਦੇ ਵਿੱਚ ਕਰਵਾ ਹਾਂਜੀ ਤੇ ਛੋਟਾ ਛੋਟਾ ਸੈਂਗਾ ਤੇ ਸੀਰ ਸੱਗ ਕਰਮਾਂ ਵਾਲੀ ਹਾਂਜੀ ਬਹੁਤ ਸੀਰ ਆ ਜੀ ਹਾਂ ਸਾਰੇ ਪਸ਼ੂ ਬਾਈ ਦੇ ਸੀਰ ਆ ਇਹ ਸੀਰ ਵੜਾ ਦੋਸਤੋ ਕਰੇ ਬੱਚਿਆਂ ਵਾਲੇ ਰੱਖਣ ਦਾ ਫਾਇਦਾ ਜਿੰਨੀ ਅਗੇ ਕੋਈ ਡਾਕ ਬੁਕਰ ਨਹੀਂ ਹੁੰਦਾ ਮੂਹਰੇ ਨੂੰ ਕਰਕੇ ਦਿਖਾ ਲਓ ਜੀ ਸਾਈਵਾਲ ਕਰਾਓ ਸੰਗ ਦੇ ਵਿੱਚ ਪੈਂਦੀ ਆ ਤੇ ਥਣ ਕਰਮਾ ਵਾਲੀ ਨੂੰ ਬਹੁਤ ਚੰਗਾ ਲੱਗਦਾ ਤੋਂ ਨੀਰੇ ਥੋੜੀ ਜਿਹੀ ਖਲੋਣਾ ਦੋਸਤੋ ਤੇ ਮਿਲਕ ਵੈਨ ਚੰਗੀ ਆ ਥਣਾ ਦਾ ਸਹਿਜ ਗੈਬ ਦੇਖ ਸਕਦੇ ਹੋ ਤੁਸੀਂ ਮੋਟਾ ਬਹੁਤ ਜਿਆਦਾ ਦੇਖ ਸਕਦੇ ਹੋ ਕੀ ਦੇ ਪਾਵੇਂ ਅਰਗਾ ਦੋਨਾਂ ਪਾਸੇ ਤੋਂ ਥਣ ਸੇਮ ਆ ਤੇ ਤੋੜ ਕੇ ਵੀ ਤੁਹਾਨੂੰ ਦਿਖਾਵਾਂ ਜੀ ਦੂਜੇ ਪਾਸੇ ਪਹਿਲਾਂ ਥਣ ਦਿਖਾ ਦਈਏ ਬਹੁਤ ਪਿਆਰੀ ਹੈ ਬੱਸ ਕੋਈ ਦੋ ਚਾਰ ਦਿਨ ਨਹੀਂ ਲਊਗੀ ਲਾਓ ਵੀ ਸੱਜਣੋ ਕਰਮਾ ਵਾਲੀ ਮਖਣ ਬਹੁਤ ਚੰਗਾ ਲੱਗਿਆ ਬਹੁਤ ਹੀ ਜਿਆਦਾ ਚੰਗਾ ਥਣ ਲੱਗਿਆ ਤੇ ਤੋਰ ਕੇ ਤੁਹਾਨੂੰ ਇਹ ਵੀ ਦਿਖਾਵਾਂ ਫਾ ਜੈ ਜੈ ਸੁਪ ਇਹ ਸੀਲਕ ਨਹੀਂ ਹੈਗਾ ਆ ਲੈ ਜਾਇਂਗਾ ਛੋਟਾ ਛੋਟਾ ਇਹਦੇ ਵੀ ਸੰਗ तो ना जो कोई भी बैर पसंद हो नंबर आपा पर जाके तो का भेरी आ गई दिखती है दिखाई है वो साफ दिखाईया ओरिजिनल दिखाईया कोई पसंद है इस तरह की किसी मशीन से वीडियो बनाओ सादा नंबर रख लो शेयर नहीं कर सकते ਇਹ ਮੋਲਾ ਪਾਇਦਾ ਹਾਂ ਬਾਈ ਸੱਜਣ ਤੇਰਾ ਕੀ ਮੋਲਾ ਇਹਦਾ 50000 ਜੀ ਮਲ ਇਹਦਾ 50000 ਮਾਨਤਨ ਹੋ ਜੀ ਹਾਂਜੀ ਕਰ ਦਿਆਂਗੇ ਜੀ ਲੋ ਵੀ ਸੱਜਣੋ ਸਸਤੇ ਭਾਣੀਆਂ ਕਿੰਨੇ ਵੇਣਾ ਆ ਜਾ ਜਾ ਸੀਮਸ ਲੱਗਾ ਨੰਬਰ ਚੱਲ ਰਿਹਾ ਉੱਪਰਲੇ ਪਾਸੇ ਕਾਲ ਤੁਸੀਂ ਕਰ ਲੈਣੀ ਐ ਫੋਨ ਤੁਸੀਂ ਕਰ ਲੈਣਾ ਸੌਦਾ ਵੋਟਾ ਹੋ ਜਾ ਇਹ ਫਿਰ ਨਾਲ ਨੰਬਰ ਸਾਡਾ ਦੋਸਤੋ ਵੀਡੀਓ ਨਹੀਂ ਸਾਡੇ ਨਾਲ ਸੰਪਰਕ ਕਰ ਲਿਓ ਵੀਡੀਓ ਕਿੱਦਾਂ ਨਹੀਂ ਲੱਗੀ ਦੋਸਤੋ లైక్ చే డివ్ కర్ ది కమెంట్ కర్ కే దస్యో ਤੇ జల్ది ਮਿਲਦੇ ਹਾਂ ਉਸ ਵੇਲੇ ਨਵੀਂ ਵੀਡੀਓ ਦੇ ਨਾਲ ਵੀਡੀਓ ਵੇਖਣੀ ਸਾਰੇ ਗਿਆਨ ਬਹੁਤ